ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਪੰਜਾਬ ਦੀਆਂ ਤੇਰਾਂ ਲੋਕ ਸਭਾ ਸੀਟਾਂ ਤੇ ਲਗਾਤਾਰ ਸਿਆਸੀ ਦ੍ਰਿਸ਼ ਬਦਲਦੇ ਜਾ ਰਹੇ ਹੈ। ਜਿਵੇਂ ਜਿਵੇਂ ਉਮੀਦਵਾਰ ਉਤਾਰੇ ਜਾ ਰਹੇ ਹੈ, ਤਾਂ ਕਹਿ ਸਕਦੇ ਹਾਂ ਕਿ ਮੁਕਾਬਲੇ ਸਖਤ ਹੋਣਗੇ। ਜਿਵੇਂ ਕਿਹਾ ਜਾ ਰਿਹਾ ਸੀ ਕਿ ਤੇਰਾਂ ਦੇ ਵਿੱਚੋਂ ਕੁਝ ਸੀਟਾਂ ਅਜਿਹੀਆਂ ਨੇ ਜਿੱਥੇ ਮੁਕਾਬਲੇ ਵੀ ਸਖਤ ਹੋਣਗੇ, ਹੋਟ ਸੀਟ ਕਰਕੇ ਜਾਣੀਆਂ ਜਾਂਦੀਆਂ ਨੇ ਕੁਝ ਸੀਟਾਂ, ਤਾਂ ਪੰਥਕ ਸੀਟਾਂ ਵੀ ਇਸ ਦੇ ਵਿੱਚੋਂ ਦਿਖਾਈ ਦਿੰਦੀਆਂ ਨੇ। ਤਾਂ ਕਿਹਾ ਜਾ ਰਿਹਾ ਕਿ ਜਿੱਥੇ ਕੁਝ ਦਿਨ ਪਹਿਲਾਂ ਆਮ ਆਦਮੀ ਪਾਰਟੀ ਨੇ ਤੇਰਾਂ ਦੇ ਕਰੀਬ ਆਪਣੇ ਉਮੀਦਵਾਰ ਉਤਾਰ ਦਿੱਤੇ ਆ, ਉੱਥੇ ਹੀ Akali Dal ਨੇ ਵੀ ਬਾਰਾਂ ਦੇ ਕਰੀਬ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਸੀ ਤੇ ਕਾਂਗਰਸ ਨੇ ਪੰਜ ਦੇ ਕਰੀਬ ਅਜੇ ਉਮੀਦਵਾਰਾਂ ਦਾ ਐਲਾਨ ਕਰਨਾ ਹੈ ਤੇ ਕੁਝ ਸੀਟਾਂ ਭਾਜਪਾ ਵਾਲੇ ਪੱਖ ਤੋਂ ਵੀ ਤਸਵੀਰਾਂ ਸਪਸ਼ਟ ਹੋਣੀਆਂ ਨੇ। ਤਾਂ ਜ਼ਿਕਰ ਕਰ ਲਈਏ ਕਿ ਇਸ ਗੱਲ ਦੀ ਸਿਆਸਤ ਦੇ ਵਿੱਚ ਵੱਡੀ ਚਰਚਾ ਬਣੀ ਸੀ ਕਿ ਆਖਰ ਖਡੂਰ ਸਾਹਿਬ ਦੀ ਸੀਟ Akali Dal ਨੇ ਕਿਉਂ ਛੱਡੀ ਹੋਈ ਹੈ। ਤਾਂ ਸੂਤਰਾਂ ਦੇ ਹਵਾਲੇ ਨਾਲ ਹੁਣ ਇੱਕ ਵੱਡੀ ਖਬਰ ਖਡੂਰ ਸਾਹਿਬ ਦੇ ਨਾਲ ਸੰਬੰਧਿਤ ਦਿਖਾਈ ਦੇ ਰਹੀ ਹੈ। ਤਾਂ ਕਹਿ ਸਕਦੇ ਹਾਂ ਕਿ ਜਿੱਥੇ ਕਾਂਗਰਸ ਜਸਵੀਰ ਸਿੰਘ ਡਿੰਪਾ ਤੇ ਦਾਅ ਖੇਡ ਸਕਦੀ ਹੈ, ਜਿੱਥੇ ਭਾਜਪਾ ਨੇ ਮਨਜੀਤ ਸਿੰਘ ਮੰਨਾ ਮੀਆਂਵਿੰਡ ਤੇ ਦਾਅ ਖੇਡਿਆ, ਤਾਂ ਉੱਥੇ ਬਹੁਤ ਸਾਰੀਆਂ ਚਰਚਾਵਾਂ ਇਸ ਕਰਕੇ ਵੀ ਦਿਖਾਈ ਦੇ ਰਹੀਆਂ ਸੀ ਕਿ ਆਖਰ Akali Dal ਨੇ ਖਡੂਰ ਸਾਹਿਬ ਦੀ ਸੀਟ ਕਿਉਂ ਛੱਡੀ ਹੋਈ ਹੈ, ਕੀ ਐਨਾਲਿਸਿਸ ਕਰ ਰਹੀ ਹੈ, ਕਿਸ ਤਰ੍ਹਾਂ ਦਾ ਨੈਗੋਸ਼ੀਏਸ਼ਨ ਹੋ ਰਿਹਾ ਹੈ। ਇਹ ਵੀ ਚਰਚਾ ਬਣੀ ਸੀ ਕਿ birkamsinghmajithya ਇਸ ਵਾਰ ਖਡੂਰ ਸਾਹਿਬ ਦੀ ਸੀਟ ਤੇ ਚੋਣ ਲੜ ਸਕਦੇ ਆ ਤੇ ਇੱਕ ਵੱਡਾ ਦਬਾਅ ਬਿਕਰਮ ਮਜੀਠੀਆ ਦੇ ਉੱਤੇ ਇਸ ਗੱਲ ਦਾ ਪਾਇਆ ਜਾ ਰਿਹਾ ਹੈ ਕਿ ਜੇ ਖਡੂਰ ਸਾਹਿਬ ਤੇ ਬਿਕਰਮ ਮਜੀਠੀਆ ਇਸ ਸੀਟ ਤੋਂ ਲੜਦੇ ਆ ਤਾਂ ਮੁਕਾਬਲਾ ਜਿੱਥੇ ਸਖਤ ਹੋਵੇਗਾ, ਉੱਥੇ ਨਤੀਜੇ ਵੀ ਪਲਟ ਸਕਦੇ ਆ। ਕਿਹਾ ਜਾ ਰਿਹਾ ਕਿ ਖਡੂਰ ਸਾਹਿਬ ਦੀ ਸੀਟ ਤੋਂ ਦੋ ਚਾਰ ਅਜਿਹੇ ਚਿਹਰਿਆਂ ਦਾ ਨਾਮ ਆ ਰਿਹਾ, ਤਾਂ Akali Dal ਉਹਨਾਂ ਚਿਹਰਿਆਂ ਦੇ ਵਿੱਚੋਂ ਹਰਮੀਤ ਸਿੰਘ ਸੰਧੂ ਨੂੰ ਮਨਾ ਰਿਹਾ ਹੈ। ਬੀਬੀ ਜਗੀਰ ਕੌਰ ਪਹਿਲਾਂ ਇਸ ਸੀਟ ਤੋਂ ਲੜ ਚੁੱਕੇ ਹੈ, ਬੀਬੀ ਖਾਲੜਾ ਦਾ ਵੀ ਜ਼ਿਕਰ ਹੋ ਰਿਹਾ। ਤਾਂ ਹੁਣ ਜਿਸ ਵਿਅਕਤੀ ਦਾ ਜ਼ਿਕਰ ਹੋਇਆ, ਤਾਂ ਸਭ ਤੋਂ ਅਹਿਮ ਖਬਰ ਜਿਹੜੀ ਹੈ ਉਹ ਵਾਰਸ ਪੰਜਾਬ ਜਥੇਬੰਦੀ ਦੇ ਪੱਖ ਤੋਂ ਸਾਹਮਣੇ ਆ ਰਹੀ ਹੈ। ਕਿਹਾ ਜਾ ਰਿਹਾ ਕਿ ਖਡੂਰ ਸਾਹਿਬ ਦੀ ਸੀਟ ਤੋਂ ਆਜ਼ਾਦ ਤੌਰ ਤੇ ਭਾਈ ਅੰਮ੍ਰਿਤਪਾਲ ਸੀਟ ਲੜ ਸਕਦੇ ਹੈ। ਜਿਸ ਤਰ੍ਹਾਂ ਜੇਲ੍ਹ ਦੇ ਵਿੱਚ ਬੈਠ ਕੇ ਭਾਈ ਅਤਿੰਦਰਪਾਲ ਨੇ ਸੀਟ ਲੜੀ ਸੀ ਤੇ ਸ਼ਾਨਦਾਰ ਢੰਗ ਨਾਲ ਜਿੱਤੀ ਸੀ। ਤਾਂ ਕਿਹਾ ਜਾ ਰਿਹਾ ਕਿ ਜਿੱਥੇ ਕਿਸੇ ਵੀ ਸਿਆਸੀ ਪਾਰਟੀ ਦਾ ਸਾਥ ਲੈਂਦੇ ਨਜ਼ਰ ਨਹੀਂ ਆ ਰਹੇ ਵਾਰਸ ਪੰਜਾਬ ਜਥੇਬੰਦੀ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ, ਤਾਂ ਰਾਜਦੀਪ ਸਿੰਘ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ, ਉਹਨਾਂ ਦੇ ਹਵਾਲੇ ਨਾਲ ਇਹ ਗੱਲ ਬਾਹਰ ਨਿਕਲ ਕੇ ਸਾਹਮਣੇ ਆਈ ਹੈ ਕਿ ਖਡੂਰ ਸਾਹਿਬ ਦੀ ਸੀਟ ਤੋਂ ਭਾਈ ਅੰਮ੍ਰਿਤਪਾਲ ਸਿੰਘ ਆਜ਼ਾਦ ਤੌਰ ਤੇ ਚੋਣ ਲੜ ਸਕਦੇ ਆ। ਤਾਂ ਕਿਹਾ ਜਾ ਰਿਹਾ ਕਿ ਡਿਬਰੂਗੜ੍ਹ ਜੇਲ੍ਹ ਵਿੱਚ ਡੱਕਣ ਤੋਂ ਪਹਿਲਾਂ ਜੇ ਸਾਰੀ ਮੂਵਮੈਂਟ ਦੇਖ ਲਈ ਜਾਵੇ ਤਾਂ ਜੱਲੂਪੁਰ ਖੇੜਾ ਤੋਂ ਜਿਸ ਤਰ੍ਹਾਂ ਇੱਕ ਖਾਲਸਾ ਵਹੀਰ ਦੀ ਸ਼ੁਰੂਆਤ ਭਾਈ ਅੰਮ੍ਰਿਤਪਾਲ ਸਿੰਘ ਨੇ ਕੀਤੀ ਸੀ, ਤਾਂ ਇਹ ਵਹੀਰ ਵੱਖ-ਵੱਖ ਹਿੱਸਿਆਂ 'ਚੋਂ ਹੁੰਦੀ ਹੋਈ ਉਹਨਾਂ ਇਲਾਕਿਆਂ ਦੇ ਵਿੱਚ ਜਾ ਰਹੀ ਸੀ ਜਿੱਥੇ ਕਿਤੇ ਨਾ ਕਿਤੇ Akali Dal ਨੂੰ ਵੀ ਥੋੜ੍ਹੀ ਘਬਰਾਹਟ ਮਹਿਸੂਸ ਹੋਈ ਸੀ। ਤਾਂ ਕਿਤੇ ਪੰਥਕ ਹਲਕਿਆਂ ਦੇ ਵਿੱਚ ਜਿਹੜਾ ਵੱਡਾ ਵੋਟ ਬੈਂਕ Akali Dal ਦਾ ਹੈ, ਤਾਂ ਉਸ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਸੱਟ ਮਾਰ ਸਕਦੇ ਆ। ਤਾਂ ਕਿਹਾ ਜਾ ਰਿਹਾ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਨ ਐਸ ਏ ਲਗਾ ਕੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਡੱਕਿਆ ਗਿਆ। ਜਿਵੇਂ ਹੀ ਐਨ ਐਸ ਏ ਦਾ ਕਾਰਜਕਾਲ ਪੂਰਾ ਹੁੰਦਾ ਹੈ ਤਾਂ ਉਸ ਕਾਰਜਕਾਲ ਨੂੰ ਵੀ ਪੰਜਾਬ ਸਰਕਾਰ ਵਧਾ ਦਿੰਦੀ ਹੈ, ਜਿਸ ਤੋਂ ਬਾਅਦ ਵਾਰਸ ਪੰਜਾਬ ਜਥੇਬੰਦੀ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਵਿੱਚੋਂ ਉਹਨਾਂ ਦੇ ਮਾਤਾ ਜੀ ਲਗਾਤਾਰ ਬਹੁਤ ਸਾਰੀਆਂ ਕੋਸ਼ਿਸ਼ਾਂ ਕਰ ਰਹੇ ਸਨ, ਭੁੱਖ ਹੜਤਾਲ ਤੇ ਬੈਠੇ ਹੋਏ ਸਨ ਕਿ ਐਨ ਐਸ ਏ ਤਾਂ ਤੁਸੀਂ ਲਗਾ ਰੱਖੀ ਹੈ, ਤਾਂ ਘੱਟੋ ਘੱਟ ਵਾਰਸ ਪੰਜਾਬ ਜਥੇਬੰਦੀ ਨਾਲ ਸੰਬੰਧਿਤ ਜਿਹੜੇ ਸਿੱਖ ਨੌਜਵਾਨ ਡਿਬਰੂਗੜ੍ਹ ਜੇਲ੍ਹ 'ਚ ਡੱਕੇ ਹੋਏ ਹੈ, ਉਹਨਾਂ ਦੀ ਜੇਲ੍ਹ ਤਬਦੀਲੀ ਕਰ ਦਿੱਤੀ ਜਾਵੇ, ਉਹਨਾਂ ਨੂੰ ਪੰਜਾਬ ਲਿਆਂਦਾ ਜਾਵੇ। ਤਾਂ ਕਿਤੇ ਨਾ ਕਿਤੇ ਉਹਨਾਂ ਵੱਲੋਂ ਇੱਕ ਵਾਰ ਫਿਰ ਅਜਿਹੀ ਯਾਤਰਾ ਦੀ ਸ਼ੁਰੂਆਤ ਕਰਨ ਦੀ ਕੋਸ਼ਿਸ਼ ਇਸ ਵਾਰ ਵਿਸਾਖੀ ਦੇ ਮੌਕੇ ਤੇ ਕੀਤੀ ਗਈ ਸੀ, ਪਰੰਤੂ ਸਰਕਾਰ ਵੱਲੋਂ ਪੁਲਿਸ ਦੇ ਪਹਿਰੇ ਦੇ ਨਾਲ ਉਸ ਯਾਤਰਾ ਨੂੰ ਰੋਕ ਦਿੱਤਾ ਜਾਂਦਾ ਹੈ। ਤਾਂ ਇੱਕ ਵੱਡਾ ਰੋਸ ਜਿਹੜਾ ਹੈ ਉਹ ਅੱਜ ਵੀ ਪੰਜਾਬ ਸਰਕਾਰ ਦੇ ਪ੍ਰਤੀ ਪਾਇਆ ਜਾਂਦਾ ਹੈ। ਤਾਂ ਹੁਣ ਵੇਖਣਾ ਹੋਏਗਾ ਕਿ Akali Dal ਇਸ ਸੰਕਟ ਦਾ ਸਾਹਮਣਾ ਕਿਵੇਂ ਕਰੇਗਾ, ਕਿਉਂਕਿ ਜਿਸ ਤਰ੍ਹਾਂ Akali Dal Khadoor Sahib ਦੀ ਸੀਟ ਛੱਡੀ ਬੈਠਾ ਹੈ, ਜੇ ਭਾਈ ਅੰਮ੍ਰਿਤਪਾਲ ਸਿੰਘ ਦੇ ਮੁੱਦੇ ਦੇ ਉੱਤੇ Akali Dal ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕਰ ਰਿਹਾ ਹੈ, ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਦੇ ਮਸਲੇ ਦੇ ਉੱਤੇ ਵੀ ਸਟੈਂਡ ਲੈ ਚੁੱਕਾ ਹੈ। ਜੇ ਭਾਈ ਅੰਮ੍ਰਿਤਪਾਲ ਸਿੰਘ ਆਜ਼ਾਦ ਤੌਰ ਤੇ ਖਡੂਰ ਸਾਹਿਬ ਦੀ ਸੀਟ ਤੋਂ ਚੋਣ ਲੜਦੇ ਆ, ਤਾਂ ਕੀ Akali Dal ਇਸ ਵਾਰ ਖਡੂਰ ਸਾਹਿਬ ਤੋਂ ਆਪਣਾ ਕੋਈ ਵੀ ਕੈਂਡੀਡੇਟ ਨਹੀਂ ਉਤਾਰੇਗਾ, ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਕਰੇਗਾ? ਕਿਉਂਕਿ ਪੰਥਕ ਸੀਟ ਹੋਣ ਕਾਰਨ ਇਸ ਸੀਟ ਤੇ ਮੁਕਾਬਲਾ ਵੀ ਸਖਤ ਹੋ ਸਕਦਾ ਹੈ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਖਾਲਸਾ ਵਹੀਰ ਕੱਢ ਕੇ ਇੱਕ ਵੱਡੀ ਲਹਿਰ ਦੀ ਸ਼ੁਰੂਆਤ ਪੰਜਾਬ ਦੇ ਵਿੱਚ ਕੀਤੀ ਸੀ, ਜਿਸ ਦੀ ਇੱਕ ਕਹਿ ਸਕਦੇ ਹਾਂ ਕਿ ਇਸ ਸ਼ੁਰੂਆਤ ਨਾਲ ਪੰਜਾਬ ਸਰਕਾਰ ਤੇ ਪੁਲਿਸ ਲਈ ਵੱਡੀ ਸਰਦਰਦੀ ਇਸ ਕਰਕੇ ਬਣੀ ਹੋਈ ਸੀ ਕਿ ਇੱਕ ਵੱਡਾ ਕਾਫਲਾ ਪੰਥਕ ਸਫਾਂ ਦੇ ਵਿੱਚੋਂ ਭਾਈ ਅੰਮ੍ਰਿਤਪਾਲ ਸਿੰਘ ਨਾਲ ਜੁੜਦਾ ਜਾ ਰਿਹਾ ਸੀ। ਚਾਹੇ ਨੌਜਵਾਨ ਸਨ, ਚਾਹੇ ਬੀਬੀਆਂ ਸਨ, ਤਾਂ ਵੱਡੀ ਗਿਣਤੀ ਦੇ ਵਿੱਚ ਖਾਲਸਾ ਵਹੀਰ ਦੇ ਨਾਲ ਲੋਕ ਜੁੜਦੇ ਚਲੇ ਗਏ। ਇਸ ਕਾਫਲੇ ਤੋਂ ਪਰੇਸ਼ਾਨ ਸੀ Akali Dal, ਇਸ ਕਾਫਲੇ ਤੋਂ ਪਰੇਸ਼ਾਨ ਸੀ ਸਰਕਾਰ, ਇਸ ਕਾਫਲੇ ਤੋਂ ਪਰੇਸ਼ਾਨ ਸੀ ਕੇਂਦਰ ਸਰਕਾਰ, ਕਿਉਂਕਿ ਜਿਸ ਤਰ੍ਹਾਂ ਦੀ ਐਕਟੀਵਿਟੀ ਭਾਈ ਅੰਮ੍ਰਿਤਪਾਲ ਸਿੰਘ ਦੀ ਪੰਜਾਬ ਦੇ ਵਿੱਚ ਬਣਦੀ ਜਾ ਰਹੀ ਸੀ, ਤਾਂ ਬਹੁਤ ਵੱਡੇ ਘਟਨਾਕ੍ਰਮ ਭਾਈ ਅੰਮ੍ਰਿਤਪਾਲ ਸਿੰਘ ਨਾਲ ਜੋੜੇ ਗਏ। ਚਾਹੇ ਉਹ ਅਵਤਾਰ ਸਿੰਘ ਖੰਡਾ ਦਾ ਮਸਲਾ ਸੀ, ਚਾਹੇ ਉਹ ਭਾਈ ਪਰਮਜੀਤ ਸਿੰਘ ਪੰਜਵੜ ਦਾ ਮਸਲਾ ਸੀ, ਚਾਹੇ ਉਹ ਹਰਦੀਪ ਸਿੰਘ ਨਿੱਝਰ ਦਾ ਮਸਲਾ ਸੀ, ਤਾਂ ਬਹੁਤ ਸਾਰੇ ਮਸਲੇ ਇਸ ਘਟਨਾਕ੍ਰਮ ਦੇ ਨਾਲ ਜੋੜ ਦਿੱਤੇ ਗਏ। ਇੱਕ ਵੱਡੀ ਸਿਆਸੀ ਧਿਰ ਕਹਿ ਸਕਦੇ ਹਾਂ ਕਿ ਸਿਮਰਨਜੀਤ ਸਿੰਘ ਮਾਨ ਦੀ ਸਿਆਸੀ ਧਿਰ ਖੁੱਲ੍ਹ ਕੇ ਭਾਈ ਅੰਮ੍ਰਿਤਪਾਲ ਸਿੰਘ ਨਾਲ ਚੱਲ ਰਹੀ ਸੀ। ਜਿਸ ਤਰ੍ਹਾਂ ਹੁਣ ਅੰਮ੍ਰਿਤਸਰ ਦੀ ਇੱਕ ਕਹਿ ਸਕਦੇ ਹਾਂ ਕਿ ਵੱਡੀ ਰਾਜਨੀਤੀ ਦਾ ਧੁਰਾ ਰਹੀ ਹੈ ਅੰਮ੍ਰਿਤਸਰ ਸੀਟ, ਤਾਂ ਉਸ ਸੀਟ ਦੇ ਉੱਤੇ ਵੀ ਸਿਮਰਨਜੀਤ ਸਿੰਘ ਮਾਨ ਦੇ ਸੁਪੁੱਤਰ ਇਮਾਨ ਸਿੰਘ ਮਾਨ ਨੂੰ ਲੜਾਇਆ ਜਾ ਰਿਹਾ। ਜਿਸ ਤਰ੍ਹਾਂ ਵੱਖ-ਵੱਖ ਸੀਟਾਂ ਦੇ ਉੱਤੇ ਸਿਮਰਨਜੀਤ ਸਿੰਘ ਮਾਨ ਆਪਣੇ ਉਮੀਦਵਾਰ ਉਤਾਰਦੇ ਜਾ ਰਹੇ ਹੈ, ਤਾਂ ਵੇਖਣਾ ਹੋਏਗਾ ਕਿ ਜਿਹੜੀ ਖਡੂਰ ਸਾਹਿਬ ਦੀ ਸੀਟ ਉੱਤੇ ਸਿਮਰਨਜੀਤ ਸਿੰਘ ਮਾਨ ਦੀ ਕਿਸ ਤਰ੍ਹਾਂ ਦੀ ਸਪੋਰਟ ਹੋ ਸਕਦੀ ਹੈ, ਕਿਸ ਤਰ੍ਹਾਂ ਉਹ ਆਪਣਾ ਜਿਹੜਾ ਚਿਹਰਾ ਉਤਾਰਨਾ ਚਾਹੁੰਦੇ ਸੀ ਉਸ ਉਮੀਦਵਾਰ ਨੂੰ ਇੱਕ ਜਿਹੜੀ ਵੱਡਾ ਝਟਕਾ ਜਿਹੜਾ ਹੈ ਉਹ ਦਿੱਤਾ ਜਾ ਸਕਦਾ ਹੈ ਜੇ ਸਿਮਰਨਜੀਤ ਸਿੰਘ ਮਾਨ ਆਪਣੇ ਉਮੀਦਵਾਰ ਨੂੰ ਉਤਾਰਦੇ ਹੈ। ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਆਉਣ ਨਾਲ ਚਾਹੇ ਉਹ ਆਜ਼ਾਦ ਤੌਰ ਤੇ ਚੋਣ ਲੜਨਗੇ, ਤਾਂ ਵੇਖਣਾ ਹੋਏਗਾ ਕਿ ਸਿਮਰਨਜੀਤ ਸਿੰਘ ਮਾਨ ਦੀ ਕਿਸ ਤਰ੍ਹਾਂ ਦੀ ਭੂਮਿਕਾ ਹੋ ਸਕਦੀ ਹੈ। ਤਾਂ ਵੇਖਣਾ ਹੋਏਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਮਰਥਨ ਦੇਣ ਲਈ ਕਿਹੜੀਆਂ ਧਿਰਾਂ ਸਾਹਮਣੇ ਆਉਂਦੀਆਂ। ਦੂਜੇ ਪਾਸੇ ਜ਼ਿਕਰ ਕਰਾਂਗੇ ਬਲਕੌਰ ਸਿੰਘ ਸਿੱਧੂ ਦਾ। ਗਾਇਕ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਬਠਿੰਡਾ ਤੋਂ ਆਜ਼ਾਦ ਚੋਣ ਲੜਨ ਦੀ ਤਿਆਰੀ ਕਰ ਰਿਹਾ, ਤਾਂ ਕਿਹਾ ਜਾ ਰਿਹਾ ਕਿ ਨਾਮਜ਼ਦਗੀ ਪੇਪਰ ਤਿਆਰ ਕਰਵਾ ਰਿਹਾ ਬਲਕੌਰ ਸਿੰਘ ਸਿੱਧੂ। ਤਾਂ ਫਿਰ ਬਹੁਤ ਸਾਰੀਆਂ ਚਰਚਾਵਾਂ ਵੜਿੰਗ ਦੇ ਨਾਲ ਵੀ ਦਿਖਾਈ ਦਿੰਦੀਆਂ। ਕਿਹਾ ਜਾ ਰਿਹਾ ਕਿ ਜੇ ਬਲਕੌਰ ਸਿੰਘ ਆਜ਼ਾਦ ਤੌਰ ਤੇ ਚੋਣ ਲੜਨਾ ਚਾਹੁੰਦੇ ਆ ਤਾਂ ਉਸਦੇ ਪਿੱਛੇ ਕੌਣ ਹੈ? ਕੀ ਰਾਜਾ ਵੜਿੰਗ ਨੇ? ਕਿਉਂਕਿ ਰਾਜਾ ਵੜਿੰਗ ਆਪਣੀ ਪਤਨੀ ਅੰਮ੍ਰਿਤਾ ਵੜਿੰਗ ਨੂੰ ਵੀ ਬਠਿੰਡਾ ਤੋਂ ਚੋਣ ਲੜਾਉਣਾ ਚਾਹੁੰਦੇ ਸਨ, ਕਿਉਂਕਿ ਗੱਲ ਪਰਿਵਾਰਵਾਦ ਦੀ ਜਦੋਂ ਚੱਲਦੀ ਹੈ ਤਾਂ ਵੱਡਾ ਸਾਹਮਣਾ ਪਾਰਟੀ ਦੇ ਉਹਨਾਂ ਲੀਡਰਾਂ ਨੂੰ ਕਰਨਾ ਪੈਂਦਾ ਹੈ। ਬਹੁਤ ਸਾਰੀਆਂ ਚਰਚਾਵਾਂ ਇਸ ਪੱਖ ਤੋਂ ਵੀ ਦਿਖਾਈ ਦੇ ਰਹੀਆਂ ਕਿ ਬਲਕੌਰ ਸਿੰਘ ਜੇ ਆਜ਼ਾਦ ਚੋਣ ਲੜਦੇ ਆ ਤਾਂ ਕਿਸ ਦੇ ਇਸ਼ਾਰੇ ਤੇ ਲੜਦੇ ਆ, ਕਿ ਉਸ ਦੇ ਪਿੱਛੇ ਕੀ ਬਲਕੌਰ ਸਿੰਘ ਦੇ ਪਿੱਛੇ ਰਾਜਾ ਵੜਿੰਗ ਹੈ? ਤਾਂ ਇਹ ਵੀ ਚਰਚਾ ਬਣੀ ਆ ਕਿ ਜੇ ਹਰਸਿਮਰਤ ਕੌਰ ਬਾਦਲ ਦੀ ਵੋਟ ਖਾਣ ਲਈ ਬਲਕੌਰ ਸਿੰਘ ਸਿੱਧੂ ਨੂੰ ਲਿਆਂਦਾ ਜਾ ਰਿਹਾ ਹੈ ਤਾਂ ਉਸ ਦਾ ਵੱਡਾ ਅਸਰ ਜੀਤ ਮਹਿੰਦਰ ਸਿੰਘ ਸਿੱਧੂ ਦੀ ਸੀਟ ਤੇ ਵੀ ਪੈ ਸਕਦਾ ਹੈ, ਤਾਂ ਵੱਡਾ ਝਟਕਾ ਕਾਂਗਰਸ ਨੂੰ ਉੱਥੋਂ ਲੱਗ ਸਕਦਾ ਹੈ ਬਲਕੌਰ ਸਿੰਘ ਸਿੱਧੂ ਦੇ ਆਜ਼ਾਦ ਤੌਰ ਤੇ ਚੋਣ ਲੜਨ ਨਾਲ। ਸਮੇਂ ਦੇ ਨਾਲ ਜਿਸ ਤਰ੍ਹਾਂ ਦੇ ਘਟਨਾਕ੍ਰਮ ਸਾਹਮਣੇ ਆ ਰਿਹਾ ਹੈ, ਤਾਂ ਵੇਖਣਾ ਹੋਏਗਾ ਕਿ ਜੇ ਬਲਕੌਰ ਸਿੰਘ ਆਜ਼ਾਦ ਤੌਰ ਤੇ ਚੋਣ ਲੜਦੇ ਆ, ਉਸ ਦੇ ਨਾਲ ਕਾਂਗਰਸ ਦਾ ਕਿੰਨਾ ਕੁ ਵੱਡਾ ਨੁਕਸਾਨ ਹੁੰਦਾ ਹੈ, ਹਰਸਿਮਰਤ ਕੌਰ ਬਾਦਲ ਨੂੰ ਕਿੰਨਾ ਕੁ ਫਾਇਦਾ ਪਹੁੰਚਦਾ ਹੈ। ਤਾਂ ਦੂਜੇ ਪਾਸੇ ਖਡੂਰ ਸਾਹਿਬ ਦੀ ਸੀਟ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੇ ਆਜ਼ਾਦ ਚੋਣ ਲੜਦੇ ਆ, ਤਾਂ Akali Dal ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਸਥਿਤੀ ਨੂੰ ਸਪਸ਼ਟ ਕਰਦਾ ਸਾਹਮਣੇ ਆਉਂਦਾ ਹੈ।